ਲਗਾ ਦਿੱਤੀ ਗਈ ਹੈ, ਪੈਰਾਮਿਲਟਰੀ ਫੋਰਸਸ ਲਗਾ ਦਿੱਤੀਆਂ ਗਈਆਂ ਨੇ, Punjab Police ਨਿਗਰਾਨੀ ਕਰ ਰਹੀ ਹੈ। ਤਾਂ ਸਟਰੋਂਗ ਰੂਮ ਦੇ ਬਾਹਰ ਟੈਂਟ ਲਗਾ ਕੇ ਪਾਰਟੀਆਂ ਦੇ ਵਰਕਰ ਬੈਠੇ ਹੋਏ ਨੇ, ਪਹਿਰੇ ਤੇ ਬੈਠੇ ਹੋਏ ਨੇ ਇੱਕ ਕਿਸਮ ਦੇ ਨਾਲ। ਤਾਂ ਚੌਵੀ ਘੰਟੇ ਬੈਠ ਕੇ ਪਾਰਟੀਆਂ ਦੇ ਵਰਕਰ ਨਿਗਰਾਨੀ ਕਰ ਰਹੇ ਨੇ। ਪੰਜਾਬ 'ਚ ਕਰੀਬ ਇਕਾਹਠ ਫੀਸਦ VOTING ਹੋਈ ਹੈ। ਸਭ ਤੋਂ ਜ਼ਿਆਦਾ ਬਠਿੰਡਾ 'ਚ ਅਠਾਹਠ ਫੀਸਦ VOTING ਹੋਈ ਹੈ, ਅੰਮ੍ਰਿਤਸਰ 'ਚ ਸਭ ਤੋਂ ਘੱਟ ਹੋਈ ਹੈ ਚੁਰੰਜਾ ਫੀਸਦ VOTING। ਤਾਂ ਚਾਰ ਜੂਨ ਨੂੰ ਨਤੀਜਾ ਆਏਗਾ, ਪਰ ਉਸ ਤੋਂ ਪਹਿਲਾਂ EVM ਮਸ਼ੀਨਾਂ ਦੇ ਵਿੱਚ ਦੱਸ ਦਈਏ ਕਿ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੈ ਔਰ ਪਾਰਟੀਆਂ ਦੀ ਕਿਸਮਤ ਦਾ ਫੈਸਲਾ ਹੈ। ਕੁੱਲ ਮਿਲਾ ਕੇ ਤਾਂ exit poll ਦੇ ਵਿੱਚ ਦੇਸ਼ ਦੇ ਵਿੱਚ ਤੀਜੀ ਵਾਰ ਮੋਦੀ ਸਰਕਾਰ ਬਣ ਰਹੀ ਹੈ। ਪਰ ਉਸ ਤੋਂ ਪਹਿਲਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ EVM ਮਸ਼ੀਨਾਂ ਨੂੰ ਸਟਰੋਂਗ ਰੂਮ ਦੇ ਵਿੱਚ ਰਖਾ ਦਿੱਤਾ, ਲੈ ਕੇ ਜਾਇਆ ਗਿਆ। ਤਾਂ ਕੁੱਲ ਮਿਲਾ ਕੇ ਪੂਰਾ ਪਹਿਰਾ ਜਿਹੜਾ ਹੈ ਉਹ ਹੁਣ ਰੱਖਿਆ ਗਿਆ ਹੈ। ਸਟਰੋਂਗ ਰੂਮ ਦੇ ਬਾਹਰ ਟੈਂਟ ਲਗਾ ਕੇ ਬੈਠੇ ਹੋਏ ਨੇ ਪਾਰਟੀਆਂ ਦੇ ਵਰਕਰ ਔਰ ਗਿਣਤੀ ਜਿਹੜੀ ਹੈ ਚਾਰ ਜੂਨ ਨੂੰ ਹੀ ਸ਼ੁਰੂ ਹੋਏਗੀ। ਸਵੇਰ ਵੇਲੇ ਹੀ ਇਹ ਮਸ਼ੀਨਾਂ ਖੁੱਲਣਗੀਆਂ, ਪਰ ਉਸ ਤੋਂ ਪਹਿਲਾਂ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਗੜਬੜੀ ਜਿਹੜੀ ਹੈ ਉਹ ਨਾ ਹੋਵੇ। ਤਾਂ exit poll ਦੇ ਵਿੱਚ ਦੱਸਦੀ ਕਿ ਪੰਜਾਬ ਦੇ ਅੰਦਰ ਕਾਂਗਰਸ ਨੂੰ ਬੜਤ ਮਿਲ ਰਹੀ ਹੈ, ਤਾਂ ਅੱਠ ਤੋਂ ਦਸ ਸੀਟਾਂ ਆ ਰਹੀਆਂ ਨੇ ਔਰ ਕੁੱਲ ਮਿਲਾ ਕੇ ਜੇਕਰ ਬੀਜੇਪੀ ਦੀ ਗੱਲ ਕੀਤੀ ਜਾਏ ਦੋ ਤੋਂ ਤਿੰਨ ਸੀਟਾਂ ਮਿਲ ਰਹੀਆਂ ਨੇ। ਆਮ ਆਦਮੀ ਪਾਰਟੀ ਨੂੰ ਮਹਿਜ਼ ਇੱਕ ਸੀਟ ਆ ਰਹੀ ਹੈ exit poll ਦੇ ਮੁਤਾਬਿਕ ਔਰ ਦੂਸਰੇ ਪਾਸੇ ਅਕਾਲੀ ਦਲ ਦਾ ਖਾਤਾ ਵੀ ਨਹੀਂ ਖੁੱਲ ਰਿਹਾ। ਤਾਂ ਹਾਲਾਂਕਿ ਇਹ ਐਗਜ਼ਿਟ ਪੋਲਸ ਨੇ, ਤਾਂ ਨਤੀਜੇ ਕੀ ਹੋਣਗੇ ਇਹ ਚਾਰ ਜੂਨ ਨੂੰ ਪਤਾ ਲੱਗੇਗਾ, ਪਰ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਕਿਸਮ ਦੇ ਨਾਲ ਇੱਥੇ ਪਹਿਰਾ ਰੱਖਿਆ ਹੋਇਆ ਹੈ। ਤਾਂ ਸੰਦੀਪ ਓਬਰਾਏ ਕਪੂਰਥਲਾ ਤੋਂ ਮੇਰੇ ਸਹਿਯੋਗੀ ਲਾਈਵ ਜੁੜ ਚੁੱਕੇ ਨੇ। ਸੰਦੀਪ, ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ ਔਰ ਕੀ ਕੁਝ ਤਸਵੀਰ ਹੈ, ਕਿਉਂਕਿ ਪੂਰੇ ਪਹਿਰੇ ਤੇ EVM ਮਸ਼ੀਨਸ ਨੇ, ਹਾਲਾਂਕਿ ਪੈਰਾਮਿਲਟਰੀ ਫੋਰਸਿਸ ਨੇ, Punjab Police ਤੈਨਾਤ ਹੈ, ਪਰ ਜਿਹੜੇ ਵਰਕਰ ਨੇ ਉਹ ਵੀ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਬਿਲਕੁਲ ਵੀ ਅਣਗਹਿਲੀ ਨਹੀਂ ਕਰਨਾ ਚਾਹੁੰਦੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਾ ਹੋਵੇ।
ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਵੇਲੇ ਜਿਹੜਾ ਮੈਂ ਕਪੂਰਥਲਾ ਦੇ ਵਿਰਸਾ ਵਿਹਾਰ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਸਟਰੋਂਗ ਰੂਮ ਬਣਾਇਆ ਗਿਆ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾਵਾਂਗੇ ਕਿ ਇਹ ਸਟਰੋਂਗ ਰੂਮ ਹੈ, ਇੱਥੇ ਬੈਰੀਗੇਟਿੰਗ ਕੀਤੀ ਗਈ ਹੈ, ਥ੍ਰੀ ਲੇਅਰ ਬੈਰੀਗੇਟਿੰਗ ਹੈ। ਇਹ ਫਰਸਟ ਬੈਰੀਗੇਟਿੰਗ ਹੈ, ਉਸ ਤੋਂ ਬਾਅਦ ਸੈਕਿੰਡ ਹੈ ਔਰ ਉਸ ਤੋਂ ਬਾਅਦ ਐਂਡ ਦੇ ਵਿੱਚ ਜਿੱਥੇ ਮੇਨ ਡੋਰ ਹੈ, ਮੇਨ ਦਰਵਾਜ਼ਾ ਹੈ, ਉੱਥੇ ਤੀਸਰੀ ਬੈਰੀਗੇਟਿੰਗ ਪੁਲਿਸ ਦੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਉਹ ਆਪਣੇ ਸੁਰੱਖਿਆ ਨੂੰ ਲੈ ਕੇ ਮੁਸਤੈਦ ਹੈ। ਪਹਿਲੀ ਜਿਹੜੀ ਬੈਰੀਗੇਟਿੰਗ ਹੈ ਇੱਥੇ Punjab Police ਦੀ ਬੈਰੀਗੇਟਿੰਗ ਹੈ, ਉਸ ਤੋਂ ਬਾਅਦ ਪੈਰਾ ਮਿਲਟਰੀ ਫੋਰਸਿਸ ਨੇ ਅੱਗੇ, ਔਰ ਬਹੁਤ ਸਖਤ ਪਹਿਰੇ ਦੇ ਵਿੱਚ ਜਿਹੜਾ ਹੈ EVM ਮਸ਼ੀਨਾਂ ਨੂੰ ਰੱਖਿਆ ਗਿਆ ਹੈ, ਕਿਉਂਕਿ ਕੱਲ ਜਿਹੜਾ ਹੈ ਪੰਜਾਬ ਦੇ ਵਿੱਚ ਲਗਭਗ ਸੱਠ ਪਰਸੈਂਟ ਤੋਂ ਉੱਪਰ ਜਿਹੜੀ ਪੋਲਿੰਗ ਹੋਈ ਹੈ, ਉਸੇ ਤਰ੍ਹਾਂ ਕਪੂਰਥਲਾ ਦੇ ਵਿੱਚ ਵੀ ਲਗਭਗ ਸੱਠ ਪਰਸੈਂਟ ਪੋਲਿੰਗ ਹੋਈ ਹੈ। ਔਰ ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਇਹਨਾਂ ਜਿਹੜੇ ਇਹ ਜਿਹੜੇ ਸਟਰੋਂਗ ਰੂਮ ਨੇ, ਇੱਥੇ ਕਪੂਰਥਲਾ ਵਿਧਾਨ ਸਭਾ ਹਲਕਾ ਅਤੇ ਸੁਲਤਾਨਪੁਰ ਲੋਧੀ, ਜਿਹੜੇ ਕਿ ਦੋਨੋਂ ਹੀ ਖੰਡੂਰ ਸਾਹਿਬ ਵਿਧਾਨ ਸਭਾ ਖੰਡੂਰ ਸਾਹਿਬ ਲੋਕ ਸਭਾ ਦੇ ਜਿਹੜੇ ਵਿੱਚ ਪੈਂਦੇ ਨੇ, ਦੋਨੋਂ ਵਿਧਾਨ ਸਭਾ ਹਲਕੇ ਔਰ ਉਸ ਦਾ ਹਿੱਸਾ ਨੇ, ਉਹਨਾਂ ਦੀਆਂ ਜਿਹੜੀਆਂ EVM ਮਸ਼ੀਨਾਂ ਨੇ ਉਹ ਇੱਥੇ ਰੱਖੀਆਂ ਗਈਆਂ ਨੇ, ਜਿਨ੍ਹਾਂ ਵਿੱਚ ਕੱਲ ਜਿਹੜੇ ਵੋਟਰ ਸੀਗੇ ਬੜੀ ਉਹਨਾਂ ਨੇ ਧੁੱਪ ਦੇ ਬਾਵਜੂਦ, ਗਰਮੀ ਦੇ ਬਾਵਜੂਦ ਆਪਣੇ ਮਤਦਾਨ ਦਾ ਪ੍ਰਯੋਗ ਕੀਤਾ ਹੈ ਔਰ EVM ਮਸ਼ੀਨਾਂ ਇੱਥੇ ਸੁਰੱਖਿਅਤ ਨੇ।
ਜੀ ਹੂੰ ਸੰਦੀਪ, ਤਸਵੀਰਾਂ ਨਾਲ ਨਾਲ ਦਿਖਾਉਂਦੇ ਰਹੋ
ਇੱਥੇ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਜਿਸ ਦਿਨ ਗਿਣਤੀ ਹੋਣੀ ਹੈ, ਇਹ ਜਿਸ ਦਿਨ ਗਿਣਤੀ ਹੋਣੀ ਹੈ ਜਿਸ ਦਿਨ ਗਿਣਤੀ ਹੋਣੀ ਹੈ ਉਸ ਦਿਨ ਇਹ ਇਹ ਜਿਹੜਾ ਰਸਤਾ ਹੈ ਪੂਰੀ ਤਰ੍ਹਾਂ ਬਲੌਕ ਹੋ ਜਾਏਗਾ।
ਜੀ।
ਮੈਂ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹ ਕਪੂਰਥਲਾ ਦਾ ਮੇਨ ਹਾਰਟ ਹੈ।
ਹੂੰ
ਇੱਥੋਂ ਜਿਹੜਾ ਇਹ ਰਸਤਾ ਆ ਰਿਹਾ ਹੈ, ਹਜੇ ਤੱਕ ਇਹ ਰਸਤਾ ਜਿਹੜਾ ਹੈ ਜਨਤਾ ਵਾਸਤੇ ਖੋਲ ਕੇ ਰੱਖਿਆ ਹੋਇਆ ਹੈ ਔਰ ਇਹ ਜਿਹੜਾ ਦੂਸਰਾ ਰਸਤਾ ਹੈ, ਤੁਸੀਂ ਦੇਖੋਗੇ ਕਿ ਇਹਨੂੰ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ ਹੈ। ਜਿਸ ਦਿਨ ਕਾਊਂਟਿੰਗ ਹੋਣੀ ਹੈ, ਇਸ ਰਸਤੇ ਨੂੰ ਹੋਰ ਵੀ ਤਰ੍ਹਾਂ ਬਲੌਕ ਕਰ ਦਿੱਤਾ ਜਾਏਗਾ। ਇਸ ਤੋਂ ਅੱਗੇ, ਇਸ ਬੈਰੀਕੇਡਿੰਗ ਤੋਂ ਅੱਗੇ ਕਿਸੇ ਵੀ ਨੂੰ ਵੀ ਜਾਣ ਦੀ ਕੋਈ ਇਜਾਜ਼ਤ ਨਹੀਂ ਹੈ।
ਹੂੰ
ਜੋ ਕੋਈ ਚੁਣਾਵੀ ਪ੍ਰਕਿਰਿਆ ਦਾ ਹਿੱਸਾ ਹੈ ਜਾਂ ਕੋਈ ਅਧਿਕਾਰੀ ਹੈ ਉਹੀ ਜਾ ਸਕਦਾ ਹੈ ਜਾਂ ਪੁਲਿਸ ਦੇ ਆਫੀਸਰ ਜਾ ਸਕਦੇ ਨੇ, ਕੋਈ ਵੀ ਕਿਸੇ ਪਾਰਟੀ ਦਾ ਨੁਮਾਇੰਦਾ ਜਾਂ ਕੋਈ ਵੀ ਨਹੀਂ ਜਾ ਸਕਦਾ। ਇੱਥੇ ਜਿਹੜੇ ਪੁਲਿਸ ਕਰਮਚਾਰੀ ਨੇ ਉਹਨਾਂ ਨੂੰ ਪੁੱਛਦੇ ਹਾਂ ਕਿ ਕਿੰਨੀ ਕੁ ਜਿਹੜੀ ਇੱਥੇ ਨਫਰੀ ਹੈਗੀ ਹੈ ਜੀ ਮੁਲਾਜ਼ਮਾਂ ਦੀ, ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਨੇ?
ਤਕਰੀਬਨ ਡੇਢ ਦੋ ਸੌ ਸੁਰੱਖਿਆ ਮੁਲਾਜ਼ਮ ਤੈਨਾਤ ਕੀਤੇ ਗਏ। ਰਾਤ ਦਿਨ ਦੀ ਚੌਵੀ ਘੰਟੇ ਡਿਊਟੀ ਹੈ ਉਹਨਾਂ ਦੀ।
ਹੂੰ
ਠੀਕ ਹੈ ਜੀ, ਉਹ ਅਲਰਟ ਹੋ ਕੇ ਸਾਰੀ ਡਿਊਟੀ ਕਰ ਰਹੇ ਆ। ਇਹਨੂੰ ਟ੍ਰੈਫਿਕ ਨੂੰ ਮੂਵਮੈਂਟ ਰਿਮੂਵ ਕਰਨ ਵਾਸਤੇ ਉਹ ਪਿਛਲੀ ਸਾਈਡ ਤੋਂ ਇੱਧਰੋਂ ਵੀ ਇੱਧਰ ਕਿਸੇ ਹਰ ਇੱਕ ਦੀ ਆਉਣ ਜਾਣ ਦੀ, ਪ੍ਰਾਈਵੇਟ ਵਹੀਕਲ ਦੀ ਜਾਂ ਕਿਸੇ ਦੀ ਬਿਲਕੁਲ ਕੰਪਲੀਟ ਮਨਾਹੀ ਆ। ਜੋ ਅਫਸਰਾਂ ਦੀ ਹਦਾਇਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਜੇ ਤੁਹਾਡੇ ਕੋਲ ਸਮਝਣਾ ਚਾਹੀਏ ਤੇ ਇੱਕ ਇੱਥੇ ਬੈਰੀਕੇਟਿੰਗ ਹੈ, ਉਸ ਤੋਂ ਬਾਅਦ ਹੋਰ ਕਿੰਨੀਆਂ ਬੈਰੀਕੇਟਿੰਗ ਨੇ ਔਰ ਜਿਸ ਦਿਨ ਕਾਊਂਟਿੰਗ ਹੋਣੀ ਹੈ ਕੀ ਇਹਨਾਂ ਬੈਰੀਕੇਟਿੰਗ ਨੂੰ ਹੋਰ ਵੀ ਵਧਾਉਣਾ ਹੈ?
ਲਗਭਗ ਚਲੋ ਇਹ ਸੁਰੱਖਿਆ ਦਾ ਮਾਮਲਾ ਵਾ, ਇਹਦੇ 'ਚ ਬੈਰੀਕੇਟਿੰਗ ਹੋਰ ਵੀ ਅੱਗੇ ਹੈਗੀ ਆ, ਉਹ ਆਪਾਂ ਕਲੀਅਰ ਨਹੀਂ ਮਤਲਬ ਦੱਸ ਸਕਦੇ ਮੀਡੀਆ ਨੂੰ।
ਹੂੰ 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 ਇਹ ਸਿਰਫ ਤੁਹਾਡੀ Punjab Police ਨਾਲ ਹੈ ਕਿ ਨਾਲ ਹੋਰ ਪੈਰਾ ਮਿਲਟਰੀ ਫੋਰਸਸ ਵੀ?
ਪੈਰਾਮਿਲਟਰੀ ਫੋਰਸ, ਮਿਕਸ ਫੋਰਸ ਸਾਰੀ।
ਹਾਂ, ਮਿਕਸ ਨਾਲ ਕੰਮ ਕਰ।
ਹਾਂਜੀ,
ਤੇ ਰੂਟ ਜਿਹੜਾ ਹੈ ਡਾਈਵਰਟ ਕੀਤਾ ਹੋਇਆ ਆਮ ਲੋਕਾਂ ਲਈ?
ਇਹ ਚਾਰ ਤਰੀਕ ਤੱਕ ਡਾਈਵਰਟ ਰਹੇਗਾ ਸ਼ਾਮ ਤੱਕ, ਜਿੰਨਾ ਚਿਰ ਤੱਕ ਕਾਊਂਟ ਹੋ ਨਹੀਂ ਜਾਂਦੇ, ਨਤੀਜੇ ਆ ਨਹੀਂ ਜਾਂਦੇ ਸਾਰੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਸੀਨੀਅਰ ਅਫਸਰਾਂ ਦਾ ਜੋ ਹੁਕਮ ਹੋਏਗਾ।
ਮੈਂ ਸਮਝਣਾ ਚਾਹਾਂ ਵੀ ਇੱਥੋਂ ਕੌਣ ਇਸ ਬੈਰੀਕੇਟਿੰਗ ਨੂੰ ਕ੍ਰੋਸ ਕਰ ਸਕਦਾ ਹੈ ਇਹਨਾਂ ਚਾਰ ਤਰੀਕ ਤੱਕ?
ਇਹ ਸਰ ਜਿਨ੍ਹਾਂ ਨੂੰ ਇਹ ਇਲੈਕਸ਼ਨ ਕਮਿਸ਼ਨ ਵੱਲੋਂ ਪਾਸ ਮੁਹੱਈਆ ਕਰਾਏ ਗਏ ਆ, ਅਲਾਓ ਕੀਤਾ ਗਿਆ, ਸਿਰਫ ਉਹੀ ਜਾ ਰਹੇ, ਬਾਕੀ ਹੋਰ ਕਿਸੇ ਜਾਣ ਦੀ ਅਲਾਓ ਨਹੀਂ ਹੈਗੇ ਜੀ।
ਹੂੰ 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 ਇਹ ਚੌਵੀ ਘੰਟੇ ਇੱਥੇ ਬੈਰੀਕੇਟਿੰਗ 'ਚ ਮੁਲਾਜ਼ਮ ਰਹਿਣਗੇ?
ਹਾਂਜੀ ਹਾਂਜੀ, ਚੌਵੀ ਘੰਟੇ ਜੀ, ਬਿਲਕੁਲ ਸਖਤ ਸੁਰੱਖਿਆ ਪਹਿਰਾ ਰਹੇਗਾ ਤੇ ਚਾਰ ਚੁਫੇਰੇ ਜਿਹੜੀ ਆ ਟ੍ਰੈਫਿਕ ਆ ਉਹਦੀ ਡਾਈਵਰਟ ਹੀ ਰਹੇਗੀ।
ਹੂੰ ਹੂੰ ਇਹ ਇਹ ਜਦੋਂ ਤੁਸੀਂ ਜਿੱਦਾਂ ਦੱਸਿਆ ਵੀ ਇਹਦੀ ਕੋਈ ਕ੍ਰਾਸ ਚੈਕਿੰਗ ਵੀ ਹੁੰਦੀ, ਤੁਹਾਡੇ ਅਧਿਕਾਰੀ ਆ ਕੇ ਮੌਕੇ ਤੇ ਚੈੱਕ ਵੀ ਕਰਦੇ ਨੇ, ਬਾਰ-ਬਾਰ ਚੱਕਰ ਲਗਾਉਂਦੇ ਨੇ ਕਿ ਡਿਊਟੀ ਸਹੀ ਤਰ੍ਹਾਂ ਹੋ ਰਹੀ ਹੈ?
ਲਗਾਤਾਰ ਚੈਕਿੰਗ ਹੋ ਰਹੀ ਹੈ ਸੀਨੀਅਰ ਅਫਸਰਾਂ ਤੱਕ।
ਹੂੰ
ਇਲੈਕਸ਼ਨ ਕਮਿਸ਼ਨ ਦੀਆਂ ਜੋ ਹਦਾਇਤਾਂ ਆ ਰਹੀਆਂ ਸੀਨੀਅਰ ਅਫਸਰਾਂ ਨੂੰ ਜਾਂ ਓ ਆਰ ਮੁਲਾਜ਼ਮਾਂ ਨੂੰ, ਉਹਦੀ ਮੇਨਟੇਨ ਕੀਤੀ ਜਾ ਰਹੀ, ਲਗਾਤਾਰ ਕੀਤੀ ਜਾ ਰਹੀ।
ਸੋ ਤੁਸੀਂ ਸੁਣਿਆ ਹੈ ਕਿ ਜਿਹੜੇ Punjab Police ਦੇ ਕਰਮਚਾਰੀ ਨੇ, ਅਧਿਕਾਰੀ ਨੇ, ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਵੀ ਕਿਸੇ ਨੂੰ ਵੀ ਜਿਹੜਾ ਚੁਣਾਵੀ ਪ੍ਰਕਿਰਿਆ ਦਾ ਹਿੱਸਾ ਨਹੀਂ, ਇਸ ਬੈਰੀਕੇਡਿੰਗ ਤੋਂ ਨਹੀਂ ਲੰਘਣ ਦਿੱਤਾ ਜਾਏਗਾ। ਔਰ ਉਸ ਦੇ ਨਾਲ ਨਾਲ ਉਹਨਾਂ ਨੇ ਇਹ ਕਿਹਾ ਹੈ ਕਿ ਭਾਰੀ ਗਿਣਤੀ ਦੇ ਵਿੱਚ ਫੋਰਸ ਮੌਜੂਦ ਹੈ ਔਰ ਚੌਵੀ ਘੰਟੇ ਚੌਵੀ ਘੰਟੇ ਦਾ ਅਲਰਟ ਹੈ, ਚੌਵੀ ਘੰਟੇ ਨਾਕੇ ਲੱਗੇ ਰਹਿਣਗੇ ਔਰ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਵੀ ਸਮੇਂ-ਸਮੇਂ ਤੇ ਚੈੱਕ ਕਰਦੇ ਨੇ ਜੀ।
ਜੀ।
ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਲੋਕਾਂ ਦਾ ਜਿਹੜਾ ਮਤਦਾਨ ਹੈ, ਲੋਕਾਂ ਨੇ ਜਿਹੜੀ ਆਪਣੀ ਸੋਚ ਦੇ ਨਾਲ ਵੋਟ ਕੀਤੀ ਹੈ, ਉਹ ਫਿਲਹਾਲ ਮਹਿਫੂਜ਼ ਅਤੇ ਸੁਰੱਖਿਅਤ ਹੈ ਅਤੇ ਚਾਰ ਤਰੀਕ ਨੂੰ ਜਿਹੜੇ ਨਤੀਜੇ ਆਉਣਗੇ, ਉਹ ਦੱਸਣਗੇ ਕਿ ਲੋਕਾਂ ਦੀ ਸੋਚ ਕਿਸ ਪਾਸੇ ਗਈ ਹੈ। ਜੀ।
ਬਿਲਕੁਲ ਸੰਦੀਪ, ਸਾਨੂੰ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ ਕਿਸ ਤਰੀਕੇ ਦੇ ਨਾਲ ਇੱਥੇ ਤਿੰਨ ਲੇਅਰ ਦੀ ਬੈਰੀਕੇਡਿੰਗ ਕੀਤੀ ਹੋਈ ਹੈ ਔਰ ਪੂਰੇ ਸੁਰੱਖਿਆ ਦੇ ਪ੍ਰਬੰਧ ਨੇ। ਰੁਖ ਪਟਿਆਲਾ ਦਾ ਕਰਾਂਗੇ, ਮਨੋਜ ਸ਼ਰਮਾ ਸਾਡੇ ਨਾਲ ਮੌਜੂਦ ਨੇ। ਮਨੋਜ, ਤੁਸੀਂ ਕਿੱਥੇ ਮੌਜੂਦ ਹੋ ਔਰ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ EVM ਦੀ ਸੁਰੱਖਿਆ ਨੂੰ ਲੈ ਕੇ? ਔਰ ਇਹ ਵੀ ਜਾਣਨਾ ਚਾਹਾਂਗੇ ਕਿ ਕੋਈ ਪਾਰਟੀ ਦੇ ਵਰਕਰ ਨੇ, ਉਹਨਾਂ ਨੇ ਵੀ ਇੱਥੇ ਟੈਂਟ ਲਗਾ ਕੇ ਸੁਰੱਖਿਆ ਆਪਣੇ ਤੌਰ ਤੇ ਕੀਤੀ ਹੋਈ ਹੈ?
ਗੁਰਜੋਤ, ਮੈਂ ਇਸ ਵੇਲੇ ਪੋਲੋ ਗਰਾਊਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ EVM ਮਸ਼ੀਨਾਂ ਨੂੰ ਇਸ ਬਿਲਡਿੰਗ ਦੇ ਵਿੱਚ ਰੱਖਿਆ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾ ਦਈਏ ਕਿ ਜਿਹੜੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਾਂ ਜਿਹੜੇ ਚੋਣ ਅਧਿਕਾਰੀ ਨੇ, ਮੁਲਾਜ਼ਮ ਨੇ, ਉਹਨਾਂ ਦੀਆਂ ਗੱਡੀਆਂ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹੋਰ ਜਿਹੜੇ ਮੁਲਾਜ਼ਮਾਂ ਦੀ ਡਿਊਟੀ ਹੈ, ਉਹ ਇੱਥੇ ਪਹੁੰਚਣ ਲੱਗ ਗਈ। ਯਾਨੀ ਕਿ ਚਾਰ ਤਰੀਕ ਨੂੰ ਜਦੋਂ ਕਾਊਂਟਿੰਗ ਹੋਣੀ ਹੈ ਤਾਂ ਪੁਲਿਸ ਤੇ ਪੈਰਾ ਮਿਲਟਰੀ ਫੋਰਸ ਦੇ ਵੱਲੋਂ ਜਿਹੜੇ ਪ੍ਰਬੰਧ ਨੇ ਇੰਨੇ ਸਖਤ ਕੀਤੇ ਗਏ ਨੇ। ਤੁਸੀਂ ਦੇਖੋ ਕਿ ਇੱਧਰ ਵੀ ਜਿਹੜੇ ਜਵਾਨ ਤਾਇਨਾਤ ਕੀਤੇ ਗਏ ਨੇ, ਇਹ ਅੱਜ ਜਿਹੜਾ ਮੇਨ ਗੇਟ ਖੁੱਲਾ ਹੋਇਆ, ਅੱਜ ਅੱਜ ਇਹ ਖੁੱਲਾ ਰਹੂਗਾ। ਉਸ ਤੋਂ ਬਾਅਦ ਇਸ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਜਾਊਗਾ। ਇਹ ਪੂਰਾ ਇਲਾਕਾ ਜਿਹੜਾ ਹੈਗਾ, ਇਹ ਰੋਡ ਜਾ ਰਹੀ ਹੈ ਵਾਈਪੀਐਸ ਚੌਂਕ ਨੂੰ, ਪਟਿਆਲਾ ਦੇ ਬਿਲਕੁਲ ਵਿਚਕਾਰ ਇਲਾਕਾ ਗੁਰਜੋਤ।
ਹੂੰ
ਤੇ ਦੂਜੇ ਪਾਸੇ ਜਿਹੜੇ ਜਵਾਨ ਨੇ, ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਇੱਥੇ Punjab Police ਦੇ ਜਵਾਨ ਤਾਇਨਾਤ ਕੀਤੇ ਗਏ ਨੇ ਤੇ ਉਸ ਤੋਂ ਅੱਗੇ ਪੈਰਾ ਮਿਲਟਰੀ ਫੋਰਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਇਹ ਜਿਹੜਾ ਰਸਤਾ ਹੈ, ਇਸ ਤੋਂ ਅੱਗੇ ਗੁਰਜੋਤ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਹੋਊਗੀ। ਫਿਲਹਾਲ ਜਿਹੜੇ ਚੋਣ ਮੁਲਾਜ਼ਮ ਨੇ, ਜਿਹੜਾ ਚੋਣ ਅਮਲਾ ਗਿਣਤੀ ਕਰਨ ਦੇ ਲਈ ਆਊਗਾ, ਉਹਨਾਂ ਦੇ ਲਈ ਸਮਾਨ, ਜਨਰੇਟਰ ਤੇ ਕੁਰਸੀਆਂ ਵਗੈਰਾ ਅੰਦਰ ਲਾਈਆਂ ਜਾ ਰਹੀਆਂ ਨੇ ਤੇ ਉਸ ਤੋਂ ਬਾਅਦ ਜਿਹੜੇ ਪੈਰਾ ਮਿਲਟਰੀ ਫੋਰਸ ਦੇ ਜਵਾਨ ਨੇ, ਉਹ ਇੱਥੇ ਤਾਇਨਾਤ ਕੀਤੇ ਗਏ ਨੇ। ਅਤੇ ਉਸ ਤੋਂ ਬਾਅਦ ਗੁਰਜੋਤ, ਜਦੋਂ ਚਾਰ ਤਰੀਕ ਨੂੰ ਗਿਣਤੀ ਸ਼ੁਰੂ ਹੋਣੀ ਹੈ ਤੇ ਇਸ ਪੂਰੇ ਇਲਾਕੇ ਨੂੰ, ਇਹ ਪੋਲੋ ਗਰਾਊਂਡ ਦੇ ਇਲਾਕੇ ਨੂੰ ਸੀਲ ਕਰ ਦਿੱਤਾ ਜਾਣਾ ਹੈ।
ਹੂੰ
ਆਵਾਜਾਈ ਜਿਹੜੀ ਪਿਛਲੇ ਸੜਕਾਂ ਦੇ ਉੱਪਰ ਜਾ ਰਹੀ ਹੈ ਗੁਰਜੋਤ, ਉਹਨਾਂ ਨੂੰ ਵੀ ਬੰਦ ਕਰ ਦਿੱਤਾ ਜਾਣਾ ਤੇ ਸਿਰਫ ਜਿਨ੍ਹਾਂ ਦੇ ਕੋਲੇ ਚੋਣ ਕਮਿਸ਼ਨ ਦੇ ਵੱਲੋਂ ਅਥਾਰਟੀ ਲੈਟਰ ਦਿੱਤੇ ਹੋਣਗੇ, ਉਹ ਪੱਤਰ ਦਿੱਤੇ ਹੋਣਗੇ, ਜਿਨ੍ਹਾਂ ਦੇ ਆਧਾਰ ਤੇ ਉਹ ਅੰਦਰ ਜਾ ਸਕਦੇ ਨੇ, ਚਾਹੇ ਮੀਡੀਆ ਕਰਮੀ ਹੋਣ ਜਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਹੋਣ, ਉਹ ਇੱਥੇ ਆਉਣਗੇ ਤੇ ਉਹਨਾਂ ਨੂੰ ਹੀ ਇਜਾਜ਼ਤ ਦਿੱਤੀ ਜਾਊਗੀ ਅੱਗੇ ਜਾਣ ਦੀ।
ਹੂੰ
ਪਰ ਸੁਰੱਖਿਆ ਦੇ ਪੱਖੋਂ ਲੋਕਾਂ ਦੀ ਜਿਹੜੀ ਵੋਟ ਹੈ ਉਹ ਸੁਰੱਖਿਅਤ ਰਹੇ, ਇਹਦੇ ਲਈ ਚੋਣ ਕਮਿਸ਼ਨ ਦੇ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਮੈਂ ਜਿੱਥੇ ਖੜਾ, ਮੇਰੇ ਚਾਰੋਂ ਔਰ ਜਿਹੜਾ ਏਰੀਆ ਹੈਗਾ ਸਾਰਾ ਸੀਲ ਹੈ, ਯਾਨੀ ਕਿ ਅੰਦਰ ਕੋਈ ਵੀ ਨਹੀਂ ਆ ਸਕਦਾ। ਸਾਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈਗੀ ਹੈ, ਕਿਉਂਕਿ ਅੱਗੇ ਜਿਹੜੀ ਪ੍ਰੋਸੈਸ ਹੈਗਾ ਉਹ ਚੱਲ ਰਿਹਾ ਹੈਗਾ, ਕੁਰਸੀਆਂ ਵਗੈਰਾ ਲਗਾਈਆਂ ਜਾ ਰਹੀਆਂ ਨੇ ਤੇ ਜਿਹੜਾ ਅਮਲਾ ਹੈਗਾ ਉਹ ਅੱਗੇ ਜਾ ਕੇ ਆਪਣੀ ਡਿਊਟੀ ਸੰਭਾਲ ਰਿਹਾ ਹੈ।
ਹੂੰ
ਅਤੇ ਉਸ ਤੋਂ ਬਾਅਦ ਚਾਰ ਤਰੀਕ ਨੂੰ ਗੁਰਜੋਤ ਇਸ ਪੋਲੋ ਗਰਾਊਂਡ ਦੇ ਵਿੱਚ ਵਿਧਾਨ ਸਭਾ ਜਿਹੜਾ ਹਲਕਾ ਹੈਗਾ ਉਹਦੀ ਗਿਣਤੀ ਹੋਣੀ ਹੈ ਤੇ ਬਾਕੀ ਛੇ ਜਗ੍ਹਾ ਹੋਰ ਨੇ, ਨੌ ਵਿਧਾਨ ਸਭਾ ਹਲਕੇ ਪੈਂਦੇ ਨੇ ਪਟਿਆਲਾ ਲੋਕ ਸਭਾ ਦੇ, ਜਿਹਦੇ ਵਿੱਚ ਛੇ ਸੈਂਟਰ ਬਣਾਏ ਗਏ ਨੇ।
ਹੂੰ
ਸਭ ਤੋਂ ਵੱਧ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤਿੰਨ ਸੈਂਟਰ ਬਣਾਏ ਗਏ ਨੇ ਤੇ ਪੋਲੀਟੈਕਨਿਕ ਕਾਲਜ ਜਿਹੜਾ ਰਾਜਪੁਰਾ ਰੋਡ ਤੇ, ਉੱਥੇ ਤੇ ਮਾਡਲ ਟਾਊਨ ਦੇ ਵਿੱਚ ਦੋ ਦੋ ਵਿਧਾਨ ਸਭਾ ਹਲਕੇ ਨੇ ਜਿਹੜੇ ਉਹਨਾਂ ਨੂੰ ਵੰਡਿਆ ਗਿਆ। ਸੋ ਕੁੱਲ ਮਿਲਾ ਕੇ ਚੋਣ ਕਮਿਸ਼ਨ ਇਹ ਕੋਈ ਵੀ ਅਣਗਹਿਲੀ ਨਹੀਂ ਵਰਤਣਾ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਮੁਸ਼ਕਲ ਹੈ ਲੋਕਾਂ ਨੂੰ ਆਵੇ ਜਾਂ ਜਿਹੜੀ ਤੁਹਾਡੀ ਵੋਟ EVM ਦੇ ਵਿੱਚ ਬੰਦ ਹੈ ਉਹਦੇ ਬਾਰੇ ਕਿਸੇ ਵੀ ਤਰ੍ਹਾਂ ਦਾ ਸ਼ੰਕਾ ਕਿਸੇ ਰਾਜਸੀ ਪਾਰਟੀ ਨੂੰ ਜਾਂ ਵੋਟਰਾਂ ਨੂੰ ਹੋਵੇ।
ਹੂੰ ਮਨੋਜ, ਇਹ ਇਹ ਜ਼ਰੂਰ ਜਾਣਨਾ ਚਾਹਾਂਗੇ ਕਿ ਕਿਸੇ ਪਾਰਟੀ ਵਰਕਰ ਨੇ ਇੱਥੇ ਆਪਣੇ ਤੌਰ ਤੇ ਕੋਈ ਸੁਰੱਖਿਆ ਨੂੰ ਲੈ ਕੇ ਕੋਈ ਟੈਂਟ ਲਗਾਏ ਹੋਏ ਨੇ ਜਾਂ ਕਿਸੇ ਤਰੀਕੇ ਦੇ ਨਾਲ ਇੱਥੇ ਤੈਨਾਤੀ ਕੀਤੀ ਹੋਈ ਹੈ?
ਜੀ
ਮਤਲਬ ਸਵਾਲ ਇਹੀ ਹੈ ਕਿ ਕਿਸੇ ਨੂੰ ਇਜਾਜ਼ਤ ਹੈ ਕਿ ਉਹ ਬਿਲਕੁਲ ਘੇਰੇ ਦੇ ਵਿੱਚ ਜਿਹੜਾ ਸੈਂਟਰ ਹੈ ਉਸ ਤੇ ਬੈਠ ਸਕਦਾ ਹੈ, ਕੋਈ ਬੂਥ ਲਗਾ ਕੇ, ਕੋਈ ਟੈਂਟ ਲਗਾ ਕੇ?
ਗੁਰਜੋਤ, ਮੈਂ ਦੱਸਦਾ ਕਿ ਇਸ ਜਗ੍ਹਾ ਦੇ ਉੱਪਰ ਕਿਸੇ ਨੂੰ ਇਜਾਜ਼ਤ ਨਹੀਂ ਹੈਗੀ ਜਾਂ ਆਪਾਂ ਇਹ ਕਹਿ ਸਕਦੇ ਕਿ ਇੱਥੇ ਫਿਲਹਾਲ ਕਿਸੇ ਰਾਜਨੀਤਿਕ ਦਲ ਦੇ ਜਿਹੜੇ ਵਰਕਰ ਨੇ ਜਾਂ ਜਿਹੜੇ ਉਹਦੇ ਨੁਮਾਇੰਦੇ ਨੇ, ਉਹਨਾਂ ਨੇ ਇੱਥੇ ਆ ਕੇ ਆਪਣੀ ਪਹੁੰਚ ਨਹੀਂ ਕੀਤੀ।
ਹੂੰ
ਇੱਧਰ ਪਿਛਲੇ ਪਾਸੇ ਜਿਹੜੇ ਦੂਜੇ ਵਿਧਾਨ ਸਭਾ ਹਲਕੇ ਨੇ, ਮੈਂ ਤੁਹਾਨੂੰ ਦੱਸਦਾ ਕਿ ਉੱਥੇ ਉਹਨਾਂ ਦੇ ਲਈ ਪ੍ਰਬੰਧ ਜ਼ਰੂਰ ਕੀਤਾ ਗਿਆ ਕਿ ਜੇਕਰ ਕਿਸੇ ਨੂੰ ਕਿਸੇ ਅਥੋਰਾਈਜ਼ਡ ਪਰਸਨ ਨੂੰ ਪਾਰਟੀ ਦੇ ਵੱਲੋਂ ਇਸ ਤਰ੍ਹਾਂ ਆਉਣ ਦੀ ਇਜਾਜ਼ਤ ਲੈਣੀ ਹੋਵੇ ਤਾਂ ਆ ਸਕਦਾ, ਪਰ ਫਿਲਹਾਲ ਜਿਹੜੇ ਪਾਰਟੀਆਂ ਦੇ ਕਾਰਕੁਨ ਨੇ, ਆਗੂ ਨੇ, ਉਹਨਾਂ ਨੇ ਨਾ ਪ੍ਰਬੰਧਾਂ ਤੇ ਤਸੱਲੀ ਪ੍ਰਗਟਾਈ ਹੈ, ਪਰ ਉਹਨਾਂ ਦੇ ਵੱਲੋਂ ਵੀ ਸਮੇਂ-ਸਮੇਂ ਤੇ ਗੇੜਾ ਮਾਰਿਆ ਗਿਆ।
ਹੂੰ
ਪਿਛਲੀ ਵਾਰੀ ਅਸੀਂ ਦੇਖਿਆ ਸੀ ਕਿ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀ ਤਾਂ ਰਾਤ ਨੂੰ ਹੀ ਪਾਰਟੀ ਦੇ ਜਿਹੜੇ ਵਰਕਰ ਹੁੰਦੇ ਸੀਗੇ ਉਹ ਇੱਕ ਜਗ੍ਹਾ ਦੇ ਉੱਪਰ EVM ਮਸ਼ੀਨਾਂ ਜਿੱਥੇ ਰੱਖੇ ਸੀ ਉਹਦੇ ਬਾਹਰ ਟੈਂਟ ਲਗਾ ਕੇ ਉੱਥੇ ਰਹਿੰਦੇ ਸੀਗੇ ਕਿ ਸਾਡੇ ਵੱਲੋਂ ਵੀ ਇਹਦੇ ਉੱਪਰ ਨਿਗਰਾਨੀ ਰੱਖੀ ਜਾਵੇ। ਸੋ ਚੋਣ ਕਮਿਸ਼ਨ ਦੇ ਵੱਲੋਂ ਤਾਂ ਪ੍ਰਬੰਧ ਪੂਰੇ ਨੇ, ਪਰ ਰਾਜਨੀਤਿਕ ਦਲਾਂ ਦੇ ਜਿਹੜੇ ਆਗੂ ਨੇ ਲਗਾਤਾਰ ਆ ਰਹੇ ਨੇ, ਵਰਕਰ ਵੀ ਆ ਰਹੇ ਨੇ ਤੇ ਉਹਨਾਂ ਨੇ ਇਸ ਗੱਲ ਤੇ ਸੰਤੁਸ਼ਟੀ ਪ੍ਰਗਟ ਕੀਤੀ ਹੈ ਕਿ ਜਿਹੜੇ ਪ੍ਰਬੰਧ ਨੇ ਉਹ ਬਿਲਕੁਲ ਪੁਖਤਾ ਕੀਤੇ ਗਏ ਨੇ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਮਨੋਜ ਪਟਿਆਲਾ ਤੋਂ ਰਿਪੋਰਟ ਕਰ ਰਹੇ ਸੀ ਔਰ ਕਪੂਰਥਲਾ ਤੋਂ ਸੰਦੀਪ ਓਬਰੋਏ। ਤਾਂ ਦੋਵਾਂ ਦੇ ਵੱਲੋਂ ਇਹੀ ਤਸਵੀਰਾਂ ਸਾਨੂੰ ਦਿਖਾਈਆਂ ਗਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਪੂਰਾ ਸਖਤ ਸੁਰੱਖਿਆ ਪਹਿਰਾ ਹੈ, ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਖਦਸ਼ਾ ਨਹੀਂ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੜਬੜੀ ਹੋ ਸਕਦੀ ਹੈ। ਬਹੁਤ ਹੀ ਸਖਤੀ ਨਜ਼ਰ ਆ ਰਹੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ।